ਖੜੇ ਆ ਬਸਤੀ ਜੋਧੇਵਾਲ ਚੌਂਕ ਦੇ ਕੋਲ। ਇੱਧਰ ਮੇਰੇ ਤੁਸੀਂ ਦੇਖ ਸਕਦੇ ਹੋ ਡਾਬਰ ਪੈਟਰੋਲ ਪੰਪ ਹੈ। ਇਹ ਜਿਹੜੀ ਸੜਕ ਹੈ ਉਹ ਜਾ ਰਹੀ ਹੈ ਆਪਣਾ ਸਮਰਾਲਾ ਚੌਂਕ ਨੂੰ, ਔਰ ਇਹ ਜਿਹੜਾ ਰੋਡ ਹੈ ਉਹ ਜਲੰਧਰ ਵੱਲੋਂ ਆਉਂਦਾ, ਸਾਹਮਣੇ ਬਸਤੀ ਚੌਂਕ ਹੈ। ਇੱਕ ਬੜੀ ਵਧੀਆ ਜਿਹੜੀ ਚੀਜ਼ ਮੈਨੂੰ ਇੱਥੇ ਦੇਖਣ ਨੂੰ ਮਿਲੀ ਹੈ, ਆਹ ਨਗਰ ਨਿਗਮ ਦੀ ਟੀਮ ਹੈ ਜੋ ਇੱਥੇ ਸਫਾਈ ਅਭਿਆਨ ਚੱਲ ਰਿਹਾ, nagar kirtan ਜੋ guru teg bahadur ji ਦਾ ਨੂੰ ਸਮਰਪਿਤ ਹੈ, ਸ਼ਹਿਰ ਚੋਂ ਨਿਕਲਣਾ ਹੈ, ਉਹਦੇ ਵਾਸਤੇ ਨਿਗਮ ਦੀ ਟੀਮ ਹੈ ਜਿਹੜੀ ਆਪਣੀ ਪੂਰੀ ਸਫਾਈਆਂ ਤੇ ਲੱਗੀ ਹੋਈ ਹੈ। ਬਟ ਇਹ ਕੋਈ ਐਡੀ ਖਾਸ ਗੱਲ ਨਹੀਂ, ਕਿਉਂਕਿ ਪੂਰੇ ਸ਼ਹਿਰ 'ਚ ਸਫਾਈ ਚੱਲ ਰਹੀ ਹੈ nagar kirtan ਨੂੰ ਲੈ ਕੇ। ਬਟ ਜਿਹੜੀ ਸਭ ਤੋਂ ਵੱਡੀ ਤੇ ਵਧੀਆ ਚੀਜ਼ ਮੈਨੂੰ ਉਹ ਦਿਖੀ ਹੈ, ਇਹ ਸਾਰੇ ਬੰਦਿਆਂ ਦੇ ਸਿਰ ਤੇ ਰੁਮਾਲ ਬੰਨੇ ਹੋਏ ਨੇ। ਮੈਂ ਜਦੋਂ ਲੰਘ ਰਿਹਾ ਸੀ ਤਾਂ ਮੈਨੂੰ ਐਸੇ ਹੀ ਲੱਗਿਆ, ਮੈਂ ਕਿਹਾ ਵੀ ਸ਼ਾਇਦ ਕਈ ਵਾਰੀ ਸਫਾਈ ਕਰਦਿਆਂ ਵੀ ਸਿਰ ਤੇ ਰੁਮਾਲ ਬੰਨ੍ਹ ਲੈਂਦੇ ਹੁੰਦੇ ਨੇ। ਪਰ ਮੈਂ ਇੱਕ ਚੀਜ਼ ਨੋਟ ਕੀਤੀ ਕਿ ਸ਼ਹਿਰ ਦੇ ਵਿੱਚ ਹੋਰ ਵੀ ਜਗ੍ਹਾ ਸਫਾਈ ਅਭਿਆਨ ਚੱਲ ਰਹੇ ਨੇ, ਪਰ ਇੱਥੇ ਕੁਝ ਮੈਨੂੰ ਅਲੱਗ ਲੱਗ ਗਿਆ। ਤੇ ਜਦੋਂ ਮੈਂ ਟੀਮ ਨੂੰ ਪੁੱਛਿਆ ਤਾਂ ਉਹਨਾਂ ਨੇ ਇੱਕ ਮੈਨੂੰ ਬਹੁਤ ਵਧੀਆ ਗੱਲ ਜਿਹੜੀ ਕੀਤੀ, ਮੇਰਾ ਸਿਰ ਨਤਮਸਤਕ ਹੋ ਗਿਆ ਇਸ ਸਫਾਈ ਟੀਮ ਦੇ ਸਾਹਮਣੇ, ਜਿਨ੍ਹਾਂ ਦਾ ਇਹ ਕਹਿਣਾ ਸੀਗਾ ਕਿ ਸਫਾਈ ਸਾਡੀ ਡਿਊਟੀ ਹੈ ਬੇਸ਼ੱਕ, ਪਰ ਇਹ ਜਿਹੜਾ ਸਿਰ ਢੱਕ ਕੇ ਸਫਾਈ ਕਰਨਾ, ਕਿਉਂਕਿ nagar kirtan ਦਾ ਰੂਟ ਹੈ, ਇਹ ਸਾਡਾ ਸਤਿਕਾਰ ਹੈ ਗੁਰੂ ਸਾਹਿਬ ਪ੍ਰਤੀ, ਔਰ ਮੇਰਾ ਸਲੂਟ ਹੈ ਇਸ ਪੂਰੀ ਟੀਮ ਨੂੰ ਜੋ ਦੇਖੋ ਹਰ ਇੱਕ ਬੰਦੇ ਨੇ ਸਿਰ ਢੱਕਿਆ ਹੋਇਆ। ਬਹੁਤ ਹੀ ਵਧੀਆ ਮੈਸੇਜ ਦੇਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ ਨਿਗਮ ਟੀਮ ਵੱਲੋਂ, ਤੁਸੀਂ ਵੇਖ ਸਕਦੇ ਹੋ। ਜੇਕਰ ਗੱਲ ਕੀਤੀ ਜਾਵੇ, ਇਲਾਕਾ ਮੇਅਰ ਮੈਡਮ ਦਾ ਆਪਣਾ ਇਲਾਕਾ ਪੈਂਦਾ ਹੈ, ਗਰੇਵਾਲ ਭੋਲਾ ਜੀ ਦਾ ਇਲਾਕਾ ਪੈਂਦਾ ਹੈ। ਸੋ ਇਹ ਚੀਜ਼ ਵਾਕਈ ਹੀ ਦੇਖਣ ਵਾਲੀ ਹੋਏਗੀ, ਜਾਂ ਤਾਂ ਇਹਨਾਂ ਨੂੰ ਕੋਈ ਦਿਸ਼ਾ ਨਿਰਦੇਸ਼ ਮਿਲੇ ਨੇ ਜਾਂ ਇਹਨਾਂ ਦੀ ਆਪਣੀ ਸੋਚ ਹੈ, ਪਰ ਜੋ ਵੀ ਹੈ ਇਹ ਬਹੁਤ ਇੱਕ ਵਧੀਆ ਉਪਰਾਲਾ ਹੈ। ਮੈਂ ਕੋਸ਼ਿਸ਼ ਕਰਾਂਗਾ ਇਸ ਟੀਮ ਦੇ ਜਿਹੜੇ ਲੀਡਰ ਨੇ, ਜਿਹੜੇ ਲੰਬਰਦਾਰ ਨੇ, ਮੈਂ ਉਹਨਾਂ ਨਾਲ ਵੀ ਤੁਹਾਡੀ ਗੱਲ ਕਰਾਵਾਂ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਜੀ?
ਵਧੀਆ ਜਨਾਬ, ਕਿਰਪਾ ਮਾਲਕ।
ਕੀ ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਰੋਕੀ ਸੈਨਟਰੀ ਸੁਪਰਵਾਈਜ਼ਰ।
ਅੱਛਾ ਜੀ, ਤੇ ਰੋਕੀ ਜੀ, ਮੈਂ ਜਦੋਂ ਇੱਧਰ ਜਾ ਰਿਹਾ ਸੀ, ਮੈਂ ਹੋਰ ਵੀ ਜਗ੍ਹਾ ਦੇਖਿਆ ਸਫਾਈਆਂ ਤਾਂ ਬਹੁਤ ਹੋ ਰਹੀਆਂ, ਪਰ ਤੁਹਾਡੀ ਟੀਮ ਨੂੰ ਮੈਂ ਦੇਖਿਆ ਵੱਖਰਾ ਹੀ ਕੁਝ ਤਰੀਕਾ ਸੀਗਾ, ਰੁਮਾਲ ਸਿਰ ਤੇ ਬੱਝੇ ਨੇ, ਇਹਦਾ ਕੋਈ ਖਾਸ ਕਾਰਨ?
ਹਾਂਜੀ ਹਾਂਜੀ ਹਾਂਜੀ। ਖਾਸ ਕਾਰਨ ਇਹ ਆ, ਗੁਰੂ ਮਹਾਰਾਜ ਦਾ nagar kirtan ਲੰਘਣਾ ਜੀ, ਉਹਦੇ ਕਰਕੇ ਇੱਕ ਦਿਲੋਂ ਸਤਿਕਾਰ ਕਰਨ ਵਾਸਤੇ ਅਸੀਂ ਆਪਣੇ ਸਿਰ ਜਿਹੜੇ ਆ ਢੱਕੇ ਹੋਏ ਨੇ।
ਜੀ। ਅੱਛਾ।
ਹਾਂਜੀ, ਜਿਹੜੀ ਡਿਊਟੀ ਤਾਂ ਉਹ ਕਰਨੀ ਹੋਈ ਆ, ਅਸੀਂ ਇੱਕ ਸਤਿਕਾਰ ਜੋ ਸੇਵਾ ਅਸੀਂ ਆਪਣੇ ਵੱਲੋਂ ਬਖਸ਼ਦੇ ਆ ਗੁਰੂ ਮਹਾਰਾਜ ਜੀ ਦੇ ਚਰਨਾਂ ਕਰਕੇ।
ਰੋਕੀ ਜੀ, ਇਹ ਬਹੁਤ ਵਧੀਆ ਮੈਸੇਜ ਔਰ ਬਹੁਤ ਵਧੀਆ ਉਪਰਾਲਾ ਹੈ।
ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਆਪਣੇ ਸਿਰ ਜਿਹੜੇ ਢੱਕ ਕੇ ਹੀ ਰੱਖੀਏ ਤਾਂ ਸਭ ਤੋਂ ਬੈਟਰ ਹੈ।
ਤੁਹਾਡੀ ਸੇਵਾ ਜੀ ਤੁਹਾਡੀ ਸੇਵਾ ਵੀ ਜ਼ਰੂਰ ਸਫਲ ਹੋਏਗੀ, ਲੋਕ ਦੇਖ ਰਹੇ ਨੇ। ਔਰ ਤੁਹਾਨੂੰ ਮੈਂ ਚਾਹਾਂਗਾ ਲੋਕਾਂ ਨੂੰ ਕਿ ਇਹੋ ਜਿਹੇ ਜ਼ਮੀਨੀ ਲੋਕਾਂ ਨੂੰ ਜਿਹੜਾ ਹੈ ਐਪਰੀਸ਼ੀਏਟ ਕਰਿਆ ਕਰੋ, ਇਹਨਾਂ ਦੀ ਤਾਰੀਫ ਕਰਿਆ ਕਰੋ। ਸਾਡੇ ਸ਼ਹਿਰ ਦੀ ਸਫਾਈ ਨੂੰ ਤੇ ਧਿਆਨ 'ਚ ਰੱਖਦੇ ਨੇ, ਪਰ ਇੱਕ ਸਤਿਕਾਰ ਜਿਹੜਾ ਇਹਨਾਂ ਨੇ ਗੁਰੂ ਸਾਹਿਬ ਦੇ ਪ੍ਰਤੀ ਦਿਖਾਇਆ ਹੈ ਉਹ ਵਾਕਿਆ ਹੀ ਕਾਬਿਲੇ ਤਾਰੀਫ ਹੈ। ਮੇਰੀ ਰਿਕੁਐਸਟ ਹੈ ਕਿ ਇਸ ਟੀਮ ਦਾ ਹੌਸਲਾ ਵਧਾਇਆ ਜਾਵੇ। ਮੈਮ ਪ੍ਰਿੰਸੀਪਲ ਆਪਣੇ ਇੰਦਰਜੀਤ ਕੌਰ ਜੀ, ਜੋ ਮੇਅਰ ਨੇ ਇਸ ਏਰੀਆ ਤੋਂ, ਇਹ ਉਹਨਾਂ ਲਈ ਵੀ ਬੜੀ ਮਾਣ ਦੀ ਗੱਲ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਜਿਹੜੀ ਟੀਮ ਹੈ ਉਹ ਇੰਨਾ ਵਧੀਆ ਕੰਮ ਕਰ ਰਹੀ ਹੈ ਔਰ ਐਡੇ ਸਤਿਕਾਰ ਨਾਲ ਕੰਮ ਕਰ ਰਹੀ ਹੈ। ਬਹੁਤ ਬਹੁਤ ਧੰਨਵਾਦ। ਮੈਂ ਪੱਤਰਕਾਰ ਜੱਸਾ ਸਿੰਘ, brave vibe news ਵਾਸਤੇ। ਧੰਨਵਾਦ ਜੀ।